ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਰਨਾਲੀ ਵਾਲਾ। ਅੱਜ ਨਾ ਮਿੱਤਰੋ ਆਪਾਂ ਸਾਬੋ ਤਲਵੰਡੀ ਪਹੁੰਚੇ ਹੋਏ ਆ ਤੇ ਕਈਆਂ ਨੂੰ ਤਾਂ ਬਾਈ ਦਾ ਨਾਂ ਸੁਣ ਕੇ ਵੀ ਹਾਸੀ ਆਊਗੀ, ਠੀਕ ਆ। ਤੇ ਬਾਈ ਬਹੁਤ ਹੀ ਸੋਹਣਾ ਮਤਲਬ ਲਿਖਦਾ ਤੇ ਬਹੁਤ ਘੈਂਟ ਆਵਾਜ਼ ਆ ਬਾਈ ਦੀ ਯਾਰ, ਮੈਂ ਕਹਿਣਾ ਨਾ ਚਿੱਬ ਕੱਢ ਦੇਣਾ ਬਾਈ। ਪਹਿਲਾਂ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਆਪਣਾ ਕੀ ਨਾਮ? ਮੈਂ ਹਾਸੀ ਬਹੁਤ ਆਉਂਦੀ ਤੁਹਾਡਾ ਨਾਂ ਸੁਣ ਕੇ।
ਮੇਰਾ ਨਾਂ ਤਾਂ ਊਂ ਜਗਸੀਰ ਆ ਜੀ।
ਠੀਕ ਹੈ ਜੀ।
ਸਿੱਧੂ ਮੇਰਾ ਗੋਤ ਆ, ਮੈਂ ਅਨਪੜ੍ਹ 45 ਰੱਖਿਆ ਚੈਨਲ ਦਾ ਨਾਂ।
ਅੱਛਾ।
ਹਾਂ, ਉਹ ਤੇ ਆਪਾਂ ਗਾਣੇ ਵੀ ਪਾਉਣੇ, ਆਪਾਂ ਬੋਲ ਕੇ ਪਾ ਦਿੰਦੇ ਆ। ਕਈ ਵਾਰੀ ਕੋਈ ਯਾਰ ਮਿੱਤਰ ਟੱਕਰ ਜਾਂਦਾ, ਰਿਕਾਰਡਿੰਗ ਕਰਾ ਦਿੰਦੇ ਆ।
ਹਾਂਜੀ, ਹਾਂਜੀ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਾਈ ਜੱਗਾ ਸੂਰਤੀਆ ਜੋ ਪੰਜਾਬੀ ਲੋਕ ਗਾਇਕ ਨੇ ਹਨਾ, ਤੇ ਉਹਨਾਂ ਦੇ ਬਾਈ ਦੇ ਕਹਿਣ ਤੇ ਮੈਂ ਬਾਈ ਕੋਲੇ ਪਹੁੰਚਿਆ, ਕਿਉਂਕਿ ਮੈਂ ਪਹਿਲਾਂ ਤਾਂ ਮੈਂ ਹੱਸਿਆ, ਮੈਂ ਆਖਿਆ ਬਾਈ ਦਾ ਨਾਂ ਕੀ ਹੈ ਹਨਾ, ਅਨਪੜ੍ਹ ਮਤਲਬ ਕਿਹੋ ਜਿਹਾ ਨਾਂ ਰੱਖਿਆ ਬਾਈ ਦਾ। ਤੇ ਪਰ ਜਦੋਂ ਮੈਂ ਬਾਈ ਦੇ ਗਾਣੇ ਸੁਣੇ ਤੇ ਆਵਾਜ਼ ਸੁਣੀ, ਮੈਂ ਕਹਿਣਾ ਬਾ ਕਮਾਲ ਆ। ਤੇ ਪਹਿਲਾਂ ਤਾਂ ਬਾਈ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਵੀ ਪਹਿਲਾਂ ਕੁਝ ਨਾ ਕੁਝ ਆਪਣੇ ਦਰਸ਼ਕਾਂ ਨੂੰ ਸੁਣਾ ਦਈਏ।
ਸੁਣਾ ਦੇ।
ਹਾਂਜੀ।
ਲੋਕ ਤੱਥ ਸੁਣਾ ਦਈਏ ਕੋਈ?
ਹਾਂਜੀ, ਹਾਂਜੀ ਬਾਈ, ਲੋਕ ਤੱਥ ਆਉਣ ਦਿਓ।
ਉਹ ਸਤਜੁਗ ਦੇ ਬੰਦੇ ਸੀ, ਸੁਣਿਆ ਮੈਂ ਚੰਗੇ ਸੀ। ਸਤਜੁਗ ਦੇ ਬੰਦੇ ਸੀ, ਸੁਣਿਆ ਮੈਂ ਚੰਗੇ ਸੀ। ਉਹ ਜਿਸਮੀ ਭੁੱਖ ਦੀਆਂ ਹੁਣ ਖੁੱਲੀਆਂ ਡੋਰਾਂ ਛੱਡੀਆਂ। ਕਲਯੁਗ ਦੀਆਂ ਖੇਡਾਂ ਨੇ, ਉਹ ਜੰਮੇ ਕੱਲ੍ਹ ਦੇ ਭਾਲਦੇ ਨੱਡੀਆਂ। ਕਲਯੁਗ ਦੀਆਂ ਖੇਡਾਂ ਨੇ, ਉਹ ਜੰਮੇ ਕੱਲ੍ਹ ਦੇ ਭਾਲਦੇ ਨੱਡੀਆਂ। ਹੋ ਪੂਰਨ ਤੇ ਸਰਬਣ ਜਿਹੇ ਹੁਣ ਨੀ ਪੁੱਤ ਮਾਪਿਆਂ ਨੂੰ ਲੱਭਦੇ। ਧੀ ਰਜਨੀ ਵਰਗੀ ਤਾਂ ਦਾਤਿਆ ਇੱਕ ਇੱਕ ਹੋਵੇ ਸਭ ਦੇ। ਧੀ ਰਜਨੀ ਵਰਗੀ ਤਾਂ ਦਾਤਿਆ ਇੱਕ ਇੱਕ ਹੋਵੇ ਸਭ ਦੇ। ਹੋ ਪਾ ਭਗਵੇਂ ਬਾਣੇ ਨੂੰ ਕਈ ਫਿਰਨ ਮਾਰਦੇ ਠੱਗੀਆਂ। ਕਲਯੁਗ ਦੀਆਂ ਖੇਡਾਂ ਨੇ, ਉਹ ਜੰਮੇ ਕੱਲ੍ਹ ਦੇ ਭਾਲਦੇ ਨੱਡੀਆਂ। ਅਨਪੜ੍ਹ ਤਲਵੰਡੀ ਦਾ ਜਦੋਂ ਕਿਸੇ ਸ਼ਹਿਰ ਨੂੰ ਜਾਵੇ, ਸੂਟ ਪੰਜਾਬੀ ਵਾਲੀ ਨਾ ਕੋਈ ਕੁੜੀ ਨਜ਼ਰ ਵਿੱਚ ਆਵੇ। ਸੂਟ ਪੰਜਾਬੀ ਵਾਲੀ ਤਾਂ ਟਾਵੀਂ ਟਾਵੀਂ ਕੁੜੀ ਨਜ਼ਰ ਵਿੱਚ ਆਵੇ। ਹਲੇ ਫੈਸ਼ਨ ਦੱਸਦੀਆਂ ਨੇ, ਹਲੇ ਫੈਸ਼ਨ ਦੱਸਦੀਆਂ ਨੇ, ਪਾ ਸਲਵਾਰਾਂ ਦੇ ਨਾਲ ਝੱਗੀਆਂ। ਕਲਯੁਗ ਦੀਆਂ ਖੇਡਾਂ ਨੇ, ਉਹ ਜੰਮੇ ਕੱਲ੍ਹ ਦੇ ਭਾਲਦੇ ਨੱਡੀਆਂ।
ਕਿਆ ਬਾਤ ਹੈ ਬਈ ਯਾਰ, ਸੱਚੀ ਮੈਂ ਕਹਿਣਾ ਨਾ ਬਾਈ ਤੁਹਾਨੂੰ ਸਲੂਟ ਬਣਦਾ ਵੀ ਜਿਵੇਂ ਬਾਈ ਨੇ ਨਾ ਮਤਲਬ ਕਿਹਾ ਵੀ ਮੈਂ ਅਨਪੜ੍ਹ ਆ, ਮਤਲਬ ਬਾਕੀ ਆਪਾਂ ਸਾਰੀ ਗੱਲਬਾਤ ਪੁੱਛਦੇ ਆ ਬਾਈ, ਮਤਲਬ ਸੱਚੀ ਨਹੀਂ ਪੜ੍ਹੇ ਤੁਸੀਂ?
ਨਾ ਜੀ, ਅਨਪੜ੍ਹ ਹੀ ਆ ਜਮਾਂ।
ਅੱਛਾ, ਗੀਤ ਵੀ ਆਪ ਹੀ ਲਿਖਦੇ ਹੋ?
ਆਪ ਹੀ ਲਿਖਦੇ ਆ।
ਅੱਛਾ, ਵੀ ਮਤਲਬ ਇੱਕ ਤਾਂ ਹੁੰਦਾ ਮਤਲਬ ਪੈਨ ਦੇ ਨਾਲ ਲਿਖਣਾ।
ਹਾਂਜੀ।
ਹਨਾ, ਇੱਕ ਹੁੰਦਾ ਮਤਲਬ ਆਪਣੇ ਮਨ ਦੇ ਵਿੱਚ ਮਤਲਬ ਗਾਣੇ ਨੂੰ ਰਟ ਲੈਣਾ, ਮਤਲਬ ਗਾਣੇ ਨੂੰ ਮਤਲਬ ਤੁਸੀਂ ਰਟ ਕੇ ਮਤਲਬ ਗਾਉਣੇ ਹੋ ਜਾਂ ਮਤਲਬ ਪੈਨ ਕਾਪੀ ਨਾਲ ਲਿਖਦੇ ਹੋ?
ਨਾ ਜੀ, ਪੈਨ ਕਾਪੀ ਨਾਲ ਤਾਂ ਫਿਰ ਲਿਖਣਾ ਤਾਂ ਆਉਂਦਾ ਹੀ ਨਹੀਂ, ਉਹ ਤਾਂ ਗਾਣੇ ਨੂੰ ਤਾਂ ਮੈਂ ਬਣਾ ਲੈਂਦਾ ਹੁੰਦਾ।
ਅੱਛਾ, ਮੈਂ ਤਾਂ ਹੀ ਉਲਝਿਆ ਪਿਆ ਗਾ ਕਦੋਂ ਦਾ, ਮੈਂ ਆਖਿਆ ਬਾਈ ਨੇ ਐ ਵੀ ਕਿਹਾ ਵੀ ਮੈਂ ਅਨਪੜ੍ਹ ਵੀ ਆ।
ਹਾਂ।
ਅਨਪੜ੍ਹ ਦੇ ਨਾਲ ਨਾਲ ਕਹਿੰਦਾ ਬਾਈ, ਕਹਿੰਦਾ ਮੈਂ ਗੀਤ ਲਿਖਦਾ ਵੀ ਆ। ਫਿਰ ਮੈਂ ਜੀ ਅਨਪੜ੍ਹ ਤੇ ਬਾਈ ਫਿਰ ਲਿਖਦਾ ਕਿਵੇਂ ਆ?
ਆਪਾਂ ਇਹ ਜੱਟ ਸੌਦਾ ਰੱਖਦੇ ਜੀ, ਖੇਤਾਂ 'ਚ ਰਹਿੰਦੇ ਆ ਹੁਣ।
ਅੱਛਾ, ਜੱਟੂ ਸੌਦਾ।
ਜਿਵੇਂ ਖਾਲ ਸਮਾਰ ਲਿਆ ਆਪਾਂ।
ਹਾਂਜੀ।
ਉਹਦੀ ਵਧੀਆ ਰੇਗ ਕੱਢਤੀ, ਦੌੜੀਆਂ ਦੂੜੀਆਂ, ਪਾਣੀ ਭੱਜਿਆ ਆਊ।
ਅੱਛਾ।
ਇਹ ਬਸ ਇਹੀ ਕਲਚਰ ਆ ਗਾਇਕੀ ਦਾ ਵੀ ਜੇ ਕੋਈ ਸ਼ਬਦ ਵੱਧ ਘੱਟ ਹੋਊ ਤਾਂ ਗਲੇ ਚੜ ਜਾਂਦਾ ਉਹਦੀ ਜਦੋਂ ਆਪਾਂ ਗਾਵਾਂਗੇ।
ਠੀਕ ਆ। ਅੱਛਾ ਅੱਛਾ, ਵੀ ਨਾਲ ਦੀ ਨਾਲ ਬਸ ਉਹਦੀ ਆਪਦੇ ਦਿਮਾਗ ਦੇ ਵਿੱਚ ਬਹਾ ਲੈਂਦੇ ਕੋਈ ਵੀ ਚੀਜ਼ ਆ।
ਹਾਂ ਬਸ ਹਾਂ ਬਾਈ, ਹਾਂ ਜੱਟ ਸ਼ਬਦ ਇਹ ਸਿੱਧਾ ਆਪਣੇ ਕੋਲੇ।
ਅੱਛਾ, ਤੇ ਸੱਚੀ ਬਾਈ ਯਾਰ ਮੈਨੂੰ ਮਤਲਬ ਯਕੀਨ ਨਹੀਂ ਹੋ ਰਿਹਾ ਮਤਲਬ ਹਨਾ ਹਾਲੇ ਵੀ, ਤੇ ਪਰ ਜਦੋਂ ਤੁਸੀਂ ਗਾਣੇ ਸੁਣਾਏ ਆ ਹੁਣ ਮੈਨੂੰ ਲੱਗਿਆ ਵੀ ਹਾਂ ਯਾਰ ਬਾਕੀ ਹਨਾ ਬਾਈ ਚ ਮਤਲਬ ਟੈਲੈਂਟ ਹੈਗਾ।
ਹਾਂ
ਤੇ ਅੱਛਾ ਬਾਈ, ਜੇ ਹੁਣ ਆਪਾਂ ਗਾਇਕੀ ਦੀ ਗੱਲ ਕਰੀਏ ਹਨਾ, ਤੇ ਘਰ ਦੇ ਵਿੱਚੋਂ ਕਿੰਨੀ ਕੁ ਸਪੋਰਟ ਆ?
ਹਾਂਜੀ। ਘਰ ਚੋਂ ਤਾਂ ਹੁਣ ਗਰੀਬ ਆਈ, ਸਪੀਡ ਤੇ ਕਿਹੜੀ ਹੋਣੀ ਹੈ ਘਰ ਤੋਂ ਨਾ ਘਰ ਦੀ ਕੋਈ।
ਅੱਛਾ, ਘਰ ਦੀ ਮਤਲਬ ਕੋਈ ਸਪੋਰਟ ਨਹੀਂ ਹੈਗੀ? ਨਹੀਂ ਘਰੇ ਮੰਨ ਲਓ ਵੀ ਘਰੇ ਆਪਣੇ ਹੁੰਦੇ ਆ, ਜਿਵੇਂ ਤੁਹਾਡੇ ਮਤਲਬ ਤੁਹਾਡੀ ਮੈਰਿਜ ਵੀ ਹੋਈ ਆ ਨਾ, ਤੁਹਾਡੇ ਬੱਚੇ ਵੀ ਨੇ ਮੰਨ ਲਓ, ਉਹ ਨਹੀਂ ਕਹਿੰਦੇ ਵੀ ਡੈਡੀ ਮਤਲਬ ਕਿਹੋ ਜਿਹੇ ਕੰਮ 'ਚ ਪੈ ਗਏ?
ਉਹ ਤਾਂ ਕਹਿੰਦੇ ਛੱਡ ਖੜੇ, ਤਾਂ ਕਹਿੰਦਾ ਪੈਸੇ ਦਾ ਕੰਮ ਆ, ਤਾਂ ਕਹਿੰਦੇ ਵੀ ਪੈਸੇ ਵਾਲਿਆਂ ਦਾ ਕੰਮ ਹੈ।
ਅੱਛਾ, ਵੀ ਮਤਲਬ ਠੀਕ ਆ।
ਤਾਂ ਹੁਣ ਮੈਨੂੰ ਤਾਂ ਦਿਮਾਗ 'ਚ ਕੀੜਾ ਮੇਰੇ ਲਿਖਣ ਦਾ।
ਅੱਛਾ ਅੱਛਾ, ਵੀ ਪਹਿਲੇ ਦਿਨੋਂ ਜਨੂਨ ਆ।
ਹਾਂਜੀ, ਲਾਭ ਹੀਰਾ ਬਹੁਤ ਸੁਣਦਾ ਰਿਹਾ ਮੈਂ ਜਦੋਂ ਪੂਰੇ ਪਹਿਲੋਂ ਪਹਿਲ ਜ਼ੋਰਾਂ ਤੇ ਸੀ।
ਅੱਛਾ, ਠੀਕ ਹੈ ਜੀ।
ਹਾਂ, ਇਹਦੀ ਕੈਸਟ ਆਈ ਸੀ, ਚੜ੍ਹਦਾ ਹੀ ਜਾਂ ਨੱਸ ਕੇ। ਉਸ ਤੋਂ ਬਾਅਦ ਹਾਂ ਮੈਂ ਲਿਖਣ ਲੱਗਿਆਗਾ।
ਅੱਛਾ, ਚੜ੍ਹਦਾ ਹੀ ਜਾਣਾ ਸੀ। ਅੱਛਾ
ਆਪਾਂ ਬੰਝ ਗਾਣਾ ਵੀ ਲਿਖਿਆ ਸੀ, ਮਹਾ ਲਾਭ ਤੋਂ ਗਵਾ ਲਾਂਗੇ।
ਅੱਛਾ ਅੱਛਾ।
ਉਹ ਮੁੰਡਾ ਕੋਈ ਮੇਰੇ 15 ਗੀਤ ਸੀਗੇ, ਕੋਈ ਫੌਜੀ ਸੀਗਾ, ਕਹਿੰਦਾ ਮੈਂ ਪੜ੍ਹਨੇ ਆ ਗੀਤ।
ਹੂੰ ਹੂੰ।
ਉਹਨੇ ਜਾ ਕੇ ਕਹਿੰਦਾ ਮੁੜ ਕੇ ਮੈਥੋਂ ਗਮਾਚ ਗਿਆ, ਹੋ ਗਿਆ। ਉਹ ਫਿਰ ਬੰਝ ਗਾਣਾ ਮੇਰੇ ਯਾਦ ਸੀ, ਮੈਨੂੰ ਐ ਸੀ ਬਾਈ ਤੋਂ ਕਰਾਵਾਂਗੇ ਲਾਭ ਤੋਂ, ਆਪਣੇ 'ਚ ਭਰਾਵਾ ਉਨੀ ਪੁੱਗਤ ਨਹੀਂ ਸੀ।
ਅੱਛਾ ਜੀ। ਅੱਛਾ,
ਉਹਦੇ ਮੈਂ ਦੋ ਬੋਲ ਸਾਂਝੇ ਕਰ ਦੇਣਾ ਤੁਹਾਡੇ ਨਾਲ।
ਹਾਂ, ਇੱਕ ਮੈਂ ਤੁਹਾਨੂੰ ਦੱਸਣਾ ਬਾਈ ਨਾ, ਬਾਈ ਯਾਰ ਸੱਚੀ ਦਿਲ ਦਾ ਹੀਰਾ ਬੰਦਾ ਹਨਾ, ਮਤਲਬ ਬਾਈ ਦੇ ਚਿੱਤ 'ਚ ਮੰਨ ਲਾ ਹੋਰ ਮੰਨ ਲਾ ਵੀ ਇੱਕ ਤਾਂ ਹੁੰਦਾ ਨਾ ਬੰਦਾ ਹਨਾ ਵੀ ਮਤਲਬ ਆਪਾਂ ਕਹਿ ਦਿੰਦੇ ਵੀ ਯਾਰ ਬੰਦੇ 'ਚ ਫਰਕ ਲਾ ਨਹੀਂ, ਬੰਦਾ ਪੂਰਾ ਘੈਂਟ ਆ। ਤੇ ਬਾਕੀ ਮੈਂ ਹੁਣ ਵੀ ਕਹਿਣਾ ਵੀ ਆਪਣੇ ਚੈਨਲ ਦੇ ਜ਼ਰੀਏ ਜੇ ਕੋਈ ਵੀ ਮਤਲਬ ਹਨਾ ਕੋਈ ਕਲਾਕਾਰ ਭਰਾ ਸਾਡਾ ਹੈਗਾ ਤੇ ਬਾਈ ਦੀ ਸਪੋਰਟ ਕਰ ਸਕਦਾ ਬਾਈ, ਜ਼ਰੂਰ ਕਰੋ ਯਾਰ। ਤੇ ਬਾਈ ਨੂੰ ਸ਼ੌਂਕ ਆ, ਲੈ ਦੇਖੋ ਕੁਛ ਨਹੀਂ ਜਾਣਾ ਬਾਈ ਜ਼ਿੰਦਗੀ 'ਚ ਹਨਾ, ਕਿਉਂਕਿ ਜਦੋਂ ਮਨ ਦੇ ਵਿੱਚ ਸ਼ੌਂਕ ਰਹਿ ਜੇ, ਦੇਖੋ ਮਰਨਾ ਸਭ ਨੇ ਆ ਬਾਈ ਹਨਾ, ਸਭ ਨੇ ਮਰਨਾ, ਕੋਈ ਨਹੀਂ ਇੱਥੇ ਰਹਿੰਦਾ।
ਹਾਂਜੀ, ਮਰਨਾ ਤਾਂ ਸਭ ਨੇ ਹੀ।
ਪਰ ਜਦੋਂ ਬੰਦੇ ਦਾ ਨਾ ਮਨ ਦੇ ਵਿੱਚ ਸ਼ੌਂਕ ਜਿਹਾ ਰਹਿ ਜੇ, ਘਰਦਿਆਂ ਨੂੰ ਵੀ ਲੱਗਦਾ ਯਾਰ ਵੀ ਵਧੀਆ ਗਾਉਂਦਾ ਸੀ, ਜੇ ਐਂ ਹੋ ਜਾਂਦਾ ਬਾਅਦ ਦੇ ਵਿੱਚ ਹਨਾ। ਸੋ ਇਸ ਕਰਕੇ ਮੇਰਾ ਭਰਾ ਬਣ ਕੇ ਸ਼ੌਂਕ ਜ਼ਰੂਰ ਪੂਰਾ ਕਰਿਆ ਕਰੋ ਹਨਾ। ਊਂ ਵੀ ਆਪਾਂ ਰੁਪਈਏ ਖਰਾਬ ਕਰੀਏ ਜਾਂਦੇ, ਜੇ ਕਿਸੇ ਗਰੀਬ ਦਾ ਫਾਇਦਾ ਹੁੰਦਾ ਤਾਂ ਬਾਈ ਜ਼ਰੂਰ ਕਰਿਆ ਕਰੋ ਹਨਾ। ਹਾਂਜੀ ਬਾਈ ਜੀ, ਹੁਣ
ਹੋ ਕੀ ਗੱਲ ਹੋ ਗਈ ਸਾਡੇ ਚੋਂ ਹੁਣ ਮੋਹਜਾ ਕੱਢਦੀ ਐ, ਨੀ ਬੰਜ ਪਿਆਰਾਂ ਵਾਲਾ ਹੋਰ ਦੇ ਵਿਹੜੇ ਗੱਡਦੀ ਐ।
ਹੂੰ, ਕਿਆ ਬਾਤ ਹੈ।
ਕੀ ਗੱਲ ਹੋ ਗਈ ਸਾਡੇ ਚੋਂ ਹੁਣ ਮੋਹਜਾ ਕੱਢਦੀ ਐ, ਨੀ ਬੰਜ ਪਿਆਰਾਂ ਵਾਲਾ ਹੋਰ ਦੇ ਵਿਹੜੇ ਗੱਡਦੀ ਐ।
ਹੂੰ ਹੂੰ
ਕਦੇ ਕੱਲੀ ਬਹਿ ਕੇ ਸੋਚੇਂਗੀ ਨੀਂਦ ਸੁੱਖ ਦੀ ਨਹੀਂ ਪੈਣਾ, ਪਰ ਸਦਾ ਲਈ ਤੇਰਾ ਬੰਜ ਬਰਾਬਰ ਗੱਡਿਆ ਨਹੀਂ ਰਹਿਣਾ।
ਹੂੰ
ਨੀ ਤੂੰ ਤਾਂ ਮੂਲੀ ਕਿਹੜੇ ਬਾਗ ਦੀ, ਸਿੱਧੂ ਤਲਵੰਡੀ ਵਾਲੇ ਦੀ ਗੱਲ ਲੱਗੂ ਕੌੜੀ ਨੀ।
ਹੂੰ,
ਤੈਨੂੰ ਸਿਖਰਾਂ ਉੱਤੋਂ ਡੇਗੂਗੀ ਇਸ਼ਕੇ ਦੀ ਪੌੜੀ ਨੀ, ਤੈਨੂੰ ਸਿਖਰਾਂ ਉੱਤੋਂ ਡੇਗੂਗੀ ਇਸ਼ਕੇ ਦੀ ਪੌੜੀ ਨੀ।
ਕਿਆ ਬਾਤ ਹੈ ਯਾਰ,
ਘੁਣਾ ਲੱਗੇ ਤੋਂ ਟੁੱਟ ਜਾਊ ਅਨਪੜ੍ਹ ਦਾ ਹੈ ਕਹਿਣਾ, ਪਰ ਸਦਾ ਲਈ ਤੇਰਾ ਵੰਜ ਬਰਾਬਰ ਗੱਡਿਆ ਨਹੀਂ ਰਹਿਣਾ। ਨੀ ਤੂੰ ਤਾਂ ਮੂਲੀ ਕਿਹੜੇ ਬਾਗ ਦੀ।
ਕਿਆ ਬਾਤ ਹੈ। ਇਹ ਬਾਈ ਫਿਰ ਕਿਹਨਾਂ ਦਾ ਗੀਤ ਲਿਖਿਆ ਹੋਇਆ?
ਇਹ ਮੇਰੇ ਹੀ ਲਿਖਿਆ ਜੀ, ਜਦੋਂ ਲਾਭ ਦਾ ਗਾਣਾ ਆਇਆ ਸੀ ਬੰਝ ਬਰਾਬਰ ਗੱਡਾਂਗੇ, ਇਹ ਬਸ ਥੋੜੇ ਚਿਰ ਬਾਅਦ ਹੀ ਲਿਖ ਲਿਆ ਜੀ, 20 ਦਿਨਾਂ ਬਾਅਦ ਹੀ।
ਅੱਛਾ, ਤੁਹਾਡੀ ਲਿਖਿਆ ਹੋਇਆ ਗਾਣਾ। ਅੱਛਾ ਅੱਛਾ, ਇੱਕ ਤੁਸੀਂ ਨਾਂ ਲੈਤੇ ਗਾਣੇ ਦੇ ਵਿੱਚ, ਉਹ ਕਿਹਨਾਂ ਨਾਮ ਆ?
ਲਾਭ ਦਾ
ਨਹੀਂ ਨਹੀਂ, ਇੱਕ ਹੋਰ ਆਪਣੇ ਸਿੱਧੂ ਲੈ ਤੇ ਨਾਂ ਤੁਸੀਂ?
ਸਿੱਧੂ ਮੇਰਾ ਗੋਤ ਆ ਜੀ।
ਅੱਛਾ, ਗੋਤ ਆ ਤੁਹਾਡਾ, ਠੀਕ ਹੈ, ਠੀਕ ਹੈ, ਓਕੇ ਓਕੇ।
ਹਾਂ, ਮੇਰਾ ਮੂਸੇ ਵਾਲੇ ਤੇ ਵੀ ਆਪਾਂ ਇੱਕ ਰਿਕਾਰਡਿੰਗ ਕਰਾਏ, ਮੈਨੂੰ ਬਾਹਰੋਂ 5000 ਰੁਪਏ ਪਾਏ ਕਿਸੇ ਨੂੰ।
ਅੱਛਾ, ਬਾਹਰਲੀ ਕੰਟਰੀ ਚੋਂ? ਠੀਕ ਹੈ ਜੀ।
ਹਾਂ, ਅਮਰੀਕਾ ਚੋਂ।
ਅੱਛਾ ਜੀ, ਅਮਰੀਕਾ ਤੋਂ। ਠੀਕ ਹੈ ਬਾਈ, ਜਦੋਂ ਤੁਹਾਨੂੰ ਕੋਈ ਮੰਨ ਲਓ ਨਾ ਬਾਹਰਲੀ ਕੰਟਰੀ ਦੇ ਵਿੱਚ ਮੰਨ ਲਓ ਪੈਸੇ ਭੇਜਦੇ ਆ, ਫਿਰ ਤੁਸੀਂ ਮੰਨ ਲਓ ਕਿੰਨੀ ਖੁਸ਼ੀ ਹੁੰਦੀ ਹੈ ਘਰ ਦੇ ਵਿੱਚ, ਮੰਨ ਲਓ ਕਿਹੋ ਜਿਹਾ ਮਾਹੌਲ ਹੁੰਦਾ ਹੋਇਆ?
ਤੇ ਵਧੀਆ ਜੀ, ਮੈਂ ਆਪਾਂ ਘਰੇ ਤਾਂ ਦੱਸਿਆ ਹੀ ਨਹੀਂ ਕਿਤੇ, ਉਹ ਜਿਹੜਾ ਕੋਈ 5-4 ਭੇਜਦਾ ਆਪਾਂ ਗਾਣੇ।
ਅੱਛਾ ਅੱਛਾ, ਵੀ ਜੇ ਘਰੇ ਦੱਸੋਗੇ ਤਾਂ ਆਖਣਗੇ ਵੀ ਡੈਡੀ ਗਾਣੇ ਨੂੰ ਕੀ ਹੈ ਹਨਾ।
ਹਾਂ, ਤੇ ਉਹ ਆਪਾਂ ਗਾਣੇ ਤੇ ਲਾਉਂਦੇ।
ਅੱਛਾ ਅੱਛਾ, ਉਹ ਗਾਣੇ ਤੇ ਲਾਉਂਦੇ।
ਇੱਕ ਬੰਦੇ ਨੇ ਭੇਜੇ ਆਪਾਂ ਨੂੰ ਅਮਰੀਕਾ ਚ, ਕੌਰ ਸਿੰਘ ਪ੍ਰੋਫੈਸਰ ਰਹਿੰਦਾ ਇੱਥੋਂ।
ਅੱਛਾ ਜੀ, ਇੱਥੋਂ ਆਪਣਾ ਤਲਵੰਡੀ ਤੋਂ ਲੋਕਲ?
ਹਾਂ ਨਾ, ਬਾਹਰ ਦਾ ਸੀ ਹੁਣ ਤਾਂ, ਉਹਦਾ ਪਿੰਡ ਦਾ ਤਾਂ ਯਾਦ ਨਹੀਂ।
ਅੱਛਾ ਅੱਛਾ ਜੀ।
ਉਹ ਇੱਥੇ ਮੇਰੀ ਮਾਤਾ ਕੰਮ ਵੀ ਕਰਦੀ ਰਹੀ ਆ ਉਹਨਾਂ ਦੇ, ਤੇ ਉਹ ਲਿਆ ਜਾ ਉਹਨਾਂ ਨੂੰ ਪਹਿਲੇ ਦਿਨੋਂ ਹੀ।
ਅੱਛਾ ਅੱਛਾ, ਓਕੇ ਓਕੇ, ਠੀਕ ਹੈ ਜੀ। ਤੇ
ਹਾਂ, ਉਹਨਾਂ ਨੇ ਦੋ ਤਿੰਨ ਵਾਰੀ ਪਾਇਆ, ਕਦੇ 3100 ਪਾਇਆ, ਕਦੇ 5100, ਕਦੇ 2200 ਪਾਇਆ।
ਅੱਛਾ ਜੀ, ਠੀਕ ਹੈ ਬਾਈ। ਅੱਛਾ, ਜੇ ਹੁਣ ਮੈਂ ਤੁਹਾਨੂੰ ਪੁੱਛਾਂ, ਮਤਲਬ ਕੋਈ ਵੀ ਕਲਾਕਾਰ ਆ ਦੇਖੋ ਨਾ, ਤੁਹਾਨੂੰ ਕਹੇ ਵੀ ਮਤਲਬ ਭਾਈ ਮੇਰੇ ਕੋਲੇ ਮੰਨ ਲਓ ਜਿਵੇਂ ਕੋਈ ਚੰਡੀਗੜ੍ਹ ਰਹਿੰਦਾ ਕੋਈ ਕਲਾਕਾਰ ਦਾ ਨਾ, ਮਤਲਬ ਤੁਹਾਨੂੰ ਫੋਨ ਆਵੇ, ਫਿਰ ਤੁਸੀਂ ਜਾਓਗੇ ਬਾਈ ਫਿਰ?
ਹਾਂਜੀ। ਹਾਂਜੀ, ਵਗ ਜਾਂਗੇ,
ਅੱਛਾ, ਵੀ ਜਿੱਥੇ ਮਰਜ਼ੀ ਹੋਵੇ, ਬੰਬੇ ਬੈਠਾ ਹੋਵੇ ਕਲਾਕਾਰ।
ਸੱਦੇ ਸਹੀ ਕਿ ਨਹੀਂ।
ਅੱਛਾ, ਠੀਕ ਆ। ਨਹੀਂ ਨਹੀਂ, ਸਹੀ ਗੱਲ ਆ ਬਾਈ। ਤੇ ਬਾਈ ਬਹੁਤ ਘੈਂਟ ਬਾਈ ਲਿਖਦਾ। ਅੱਛਾ ਬਾਈ, ਟੋਟਲ ਜੇ ਆਪਾਂ ਗੱਲ ਕਰੀਏ, ਮਤਲਬ ਕਿੰਨੇ ਗਾਣੇ ਤੁਸੀਂ ਲਿਖੇ ਹੋਏ ਨੇ ਅੱਜ ਤੱਕ?
ਗਾਣਾ ਲਿਖ ਲਿਆ ਜੀ 100 150।
ਅੱਛਾ, 100 150 ਦੇ ਮਤਲਬ ਕਰੀਬ ਤੁਸੀਂ ਮੰਨ ਲਾ ਗਾਣਾ ਤੁਹਾਡੇ ਕੋਲ ਹੈਗਾ ਗਾ।
ਹਾਂਜੀ
ਅੱਛਾ, ਤੇ ਬਾਈ ਮਟੀਰੀਅਲ ਬਾਈ ਕੋਲੇ ਬਹੁਤ ਸਾਰਾ ਹੈਗਾ, ਠੀਕ ਆ। ਤੇ ਪਰ ਬਾਈ ਨੂੰ ਘਰੋਂ ਗਰੀਬੀ ਮਾਰਦੀ ਆ, ਪਰ ਮੈਂ ਤਾਂ ਦੇਖ ਬਾਈ ਇਹੀ ਕਹਿ ਸਕਦਾ ਹਨਾ ਵੀ ਜੇ ਕੋਈ ਭਰਾ ਹਨਾ ਬਾਈ ਦੀ ਸਪੋਰਟ ਕਰ ਸਕਦਾ ਤਾਂ ਬਾਈ ਦਾ ਆਪਾਂ ਨੰਬਰ ਆ ਜਿਹੜਾ ਬਾਈ ਸਕਰੀਨ ਤੇ ਚਲਾਵਾਂਗੇ। ਕੋਈ ਵੀ ਭਰਾ ਹੈਗਾ ਗਾਣੇ ਕਰ ਸਕਦਾ ਬਾਈ ਦੇ ਹਨਾ, ਤੇ ਜਾਂ ਕੋਈ ਕਲਾਕਾਰ ਗਾ ਵੀ ਦੇਵੇ, ਕਿਉਂਕਿ ਅੱਜ ਕੱਲ੍ਹ ਤਾਂ ਗੀਤਕਾਰ ਦੀ ਵੀ ਬਾਈ ਉਨੀ ਚੜ੍ਹਾਈ ਆ।
ਹਾਂਜੀ ਹਾਂਜੀ ਹਾਂ
ਜੇ ਆਪਾਂ ਗੱਲ ਕਰੀਏ, ਚਲੋ ਗਾਉਣ ਦਾ ਜਨੂਨ ਹੈਗਾ, ਉਹ ਕਹਿੰਦਾ ਜਦੋਂ ਰੌਲਾ ਦਾ ਪੈਸਿਆਂ ਦਾ ਬਾਈ ਹਨਾ, ਜਿਵੇਂ ਕਹਿੰਦੇ ਹੁੰਦੇ ਨਾ ਰੌਲਾ ਦਾ ਜੁੰਮੇ ਦੇ ਵਿਆਹ ਦਾ, ਜਿਵੇਂ ਪੁਰਾਣੀ ਕਹਾਵਤ ਵੀ ਹੈਗੀ ਹਨਾ, ਜਿੱਦੇ ਗਾਂਧੀ ਆ ਗਿਆ ਬਾਈ ਉਹਦੇ ਆਪਾਂ ਕੁਝ ਵੀ ਕਰ ਸਕਦੇ ਹਾਂ ਹਨਾ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ
ਤੇ ਕਲਾਕਾਰ ਵੀ ਨਹੀਂ ਬਈ ਹੱਕ ਰੱਖਦੇ, ਕਿਉਂਕਿ ਪਹਿਲਾਂ ਚਲੋ ਗੀਤਕਾਰਾਂ ਨੂੰ ਪੈਸੇ ਨਹੀਂ ਦਿੰਦੇ ਸੀ, ਅੱਜ ਦੇ ਟਾਈਮ 'ਚ ਗੀਤਕਾਰ ਵੀ ਮਤਲਬ ਲੱਖ ਲੱਖ 2-2 ਲੱਖ ਰੁਪਏ ਲਈ ਜਾਂਦੇ ਗਾਣਿਆਂ ਦਾ, ਤੇ ਜਿਹਦੇ ਗਾਣੇ ਹਿੱਟ ਹੋ ਜਾਂਦੇ ਬਾਈ ਹਨਾ।
ਹਾਂਜੀ ਹਾਂ।
ਪਰ ਤੁਹਾਡੀ ਕਲਮ ਦੇ ਵਿੱਚ ਦਮ ਆਗਾ। ਤੇ ਬਾਕੀ ਬਾਈ ਹੋਰ ਕੀ ਕਹਿਣਾ ਚਾਹੁੰਦੇ ਆਪਣੇ ਦੋਸਤਾਂ ਮਿੱਤਰਾਂ ਨੂੰ?
ਆਪਣਾ ਗਾਣਾ ਇੱਕ 22 ਤਰੀਕ ਨੂੰ ਆਇਆ ਸੀ, ਉਹ ਢਿੱਲੋਂ ਬਠਿੰਡੇ ਵਾਲੇ ਨੇ ਆਪਣੀ ਮਦਦ ਕਰੀ ਸੀ ਥੋੜੀ ਜਿਹੀ।
ਅੱਛਾ ਜੀ। ਅੱਛਾ, ਬਾਈ ਅਮਰੀਕ ਹੋਰਾਂ ਨੇ।
ਹਾਂਜੀ, ਉਹਦੇ ਮੈਂ ਦੋ ਬੋਲ ਸਾਂਝੇ ਕਰ ਲਵਾਂ।
ਅੱਛਾ, ਜਰੂਰ ਸੁਣਾਓ ਬਾਈ ਸਾਨੂੰ। ਹਾਂਜੀ ਹਾਂਜੀ।
ਅੱਧਾ ਪਿੰਡ ਵਿੱਚ ਮਜ਼ਾਕਾਂ ਤੇ ਮੈਨੂੰ ਹੀਰਾ ਹੀਰਾ ਕਹਿੰਦਾ ਏ, ਅਸੀਂ ਲਾ ਕਿੱਲੇ ਤੇ ਟੰਗੀਏ ਸਾਨੂੰ ਕੋਈ ਫਰਕ ਨਾ ਪੈਂਦਾ ਏ।
ਹੂੰ ਹੂੰ
ਉਹ ਪਾਪੀ ਬੰਦੇ ਨੇ ਤੀਰਥ ਨਹਾਉਣਾ ਕੀ, ਜਿਹੜਾ ਸੰਗ ਗਿਆ ਉਹਨੇ ਗਾਉਣਾ ਕੀ।
ਹੂੰ
ਉਹ ਸੁਣ ਲਿਓ ਭਾਵੇਂ ਸੁੱਚਾ ਮਿਰਜ਼ਾ ਗਰਦ ਠਾ ਦਿਆਂਗੇ, ਕਰਦੇ ਜਿਹੜੇ ਟਿਚਰਾਂ ਵਾਈ ਵਾਈ ਕਹਿਣ ਲਾ ਦਿਆਂਗੇ, ਕਰਦੇ ਜਿਹੜੇ ਟਿਚਰਾਂ ਵਾਈ ਵਾਈ ਕਹਿਣ ਲਾ ਦਿਆਂਗੇ।
ਹੂੰ ਹੂੰ। ਅੱਛਾ ਬਾਈ, ਕੋਈ ਵੀ ਗਾਣਾ ਤੁਸੀਂ ਜਦੋਂ ਮੰਨ ਲਓ ਇਹ ਲਿਖਦੇ ਹੋ, ਮਤਲਬ ਕੀ ਮਤਲਬ ਦੇਖ ਕੇ ਲਿਖਦੇ ਹੋ? ਜਿਵੇਂ ਮੰਨ ਲਓ ਕੋਈ ਲੋਕ ਤੱਥ ਲਿਖਦੇ ਹੋ, ਕੋਈ ਪੁਰਾਣੀ ਗੱਲ ਯਾਦ ਕਰਕੇ ਲਿਖਦੇ ਹੋ, ਜਾਂ ਕਿਵੇਂ ਲਿਖਦੇ ਹੋ?
ਹਾਂਜੀ, ਇਹ ਤਾਂ ਹੈ ਜੀ, ਕਈ ਚੀਜ਼ਾਂ ਤਾਂ ਜਿਵੇਂ ਹੁਣ ਕੁੜੀਆਂ ਫੁਲਕਾਰੀ ਕੱਢਦੇ ਆ, ਕਈ ਵਾਰੀ ਤਾਂ ਕੋਈ ਚੀਜ਼ ਦੇਖ ਕੇ ਹੀ ਲਿਖਿਆ ਜਾਂਦਾ।
ਅੱਛਾ।
ਤੇ ਕਈ ਵਾਰੀ ਲੋਕ ਤੱਥ ਲੋਕਾਂ ਤੋਂ ਹੀ ਬਣ ਜਾਂਦੇ ਆ, ਲੋਕਾਂ ਦੇ ਮਾਹੌਲ ਦੇਖ ਕੇ।
ਜਿਵੇਂ ਆਪਣੇ ਪਿੰਡਾਂ ਦੇ ਵਿੱਚ ਕਈ ਵਾਰੀ ਆਪਾਂ ਦੇਖਦੇ ਕਿਸੇ ਦੀ ਕੋਈ ਲੜਾਈ ਹੋ ਜਾਂਦੀ ਆ ਜਾਂ ਨੋਕ ਝੋਕ।
ਹਾਂ ਹਾਂ, ਲੜਾਈ ਹੁੰਦੀ ਆ ਜਾਂ ਕੋਈ ਵੀ ਕਿਵੇਂ ਵੀ ਕੰਮ ਕਰਦਾ ਕੋਈ ਵੀ ਜਾਂ ਉਹ ਜਿਹਾ, ਪਿੰਡਾਂ 'ਚ ਲੋਕ ਤੱਥ ਤਾਂ ਉਹੀ ਬਣ ਜਾਂਦਾ ਸੌਖਾ ਹੀ, ਜਿਹੜੀ ਲੋਕ ਗਾਥਾ।
ਅੱਛਾ, ਬਿਲਕੁਲ ਬਿਲਕੁਲ, ਠੀਕ ਹੈ ਬਾਈ ਜੀ। ਤੇ ਮਤਲਬ ਕਿਹੜੇ ਕਲਾਕਾਰ ਦੇ ਹੋਰ ਫੈਨ ਹੋ? ਜਿਵੇਂ ਤੁਸੀਂ ਦੱਸਤਾ ਵੀ ਮੈਂ ਬਾਈ ਲਾਭ ਹੀਰੇ ਜੀ ਦਾ ਬਹੁਤ ਵੱਡਾ ਫੈਨ ਆ, ਹੋਰ ਕਿਹੜੇ ਕਲਾਕਾਰ ਦੇ ਫੈਨ ਹੋ?
ਬਸ ਚਮਕੀਲੇ ਤੇ ਲਾਭ ਦੇ ਬਾਹਲੇ ਫੈਨ ਆ ਜੀ ਆਪਾਂ ਦੋਨਾਂ ਦੇ।
ਅੱਛਾ, ਦੋਨਾਂ ਦੇ। ਕੋਈ ਚਮਕੀਲੇ ਬਾਈ ਦਾ ਗਾਣਾ ਯਾਦ ਆ ਕੋਈ ਮਾੜਾ ਮੋਟਾ ਕੋਈ ਵੀ?
ਚਮਕੀਲੇ ਦਾ ਗਾਣਾ ਜੀ ਆਪਣਾ ਰਿਕਾਰਡਿੰਗ ਹੈ ਇੱਕ, ਉਹਦੇ ਮੈਂ ਦੋ ਬੋਲ ਸੁਣਾ ਦਿੰਦੇ।
ਅੱਛਾ, ਰਿਕਾਰਡਿੰਗ ਕੀਤਾ ਹੋਇਆਗਾ। ਹਾਂ ਜ਼ਰੂਰ ਬਾਈ।
ਹੋ ਗੁਰੂ ਘਰ ਚੱਲੇ ਨਨਕਾਣਾ ਜ਼ੋਰ ਤੇ, ਕਹਿੰਦੇ ਤੇ ਕਹਾਉਂਦੇ ਹਾਂ ਦੇ ਸਿੰਘ ਭੋਰ ਤੇ।
ਕਿਆ ਬਾਤ ਹੈ।
ਹੋ ਗੁਰੂ ਘਰ ਚੱਲੇ ਨਨਕਾਣਾ ਜ਼ੋਰ ਤੇ, ਕਹਿੰਦੇ ਤੇ ਕਹਾਉਂਦੇ ਹਾਂ ਦੇ ਸਿੰਘ ਭੋਰ ਤੇ।
ਹੂੰ
ਹੋ ਬਣ ਗਿਆ ਗਾਇਕੀ ਦਾ ਉਹ ਥੰਮ ਮਿੱਤਰੋ, ਕਦੇ ਵੀ ਨਾ ਕਿਸੇ ਤੋਂ ਹਲਾਇਆ ਹੱਲੂਗਾ। ਹੋ ਦੁੱਕੀ ਤਿੱਕੀ ਫਿਰਦੀ ਆ ਰੈਪ ਮਾਰਦੀ, ਬਾਈ ਚਮਕੀਲੇ ਦਾ ਤਾਂ ਨਾਮ ਚੱਲੂਗਾ।
ਹੂੰ
ਦੁੱਕੀ ਤਿੱਕੀ ਫਿਰਦੀ ਆ ਰੈਪ ਮਾਰਦੀ, ਹੋ ਬਾਬੇ ਚਮਕੀਲੇ ਦਾ ਤਾਂ ਨਾਮ ਚੱਲੂਗਾ।
ਕਿਆ ਬਾਤ ਹੈ ਯਾਰ, ਬਹੁਤ ਘੈਂਟ ਬਾਈ। ਅੱਛਾ ਬਾਈ, ਜੇ ਆਪਾਂ ਹੁਣ ਮਤਲਬ ਹੁਣ ਗਾਣਿਆਂ ਦੀ ਗੱਲ ਕਰਦੇ ਆਂ ਵੀ ਮੰਨ ਲਓ ਇੱਕ ਹੁੰਦਾ ਨਾ ਆਪਣਾ ਜਿਵੇਂ ਕੋਈ ਫੇਵਰੇਟ ਗਾਣਾ ਵੀ ਜਿਹੜਾ ਤੁਹਾਡੇ ਜਮਾਂ ਮਨ ਤੇ ਮਤਲਬ ਰਹਿੰਦਾ ਚੱਤੋ ਪਹਿਰੇ ਯਾਰ ਵੀ ਜੇ ਮੇਰਾ ਆਹ ਗਾਣਾ ਰਿਕਾਰਡ ਹੋ ਜੇ ਤਾਂ ਨਜ਼ਾਰਾ ਆ ਜੇ, ਆਪਣੇ ਮਨ ਦੇ ਵਿੱਚ ਬੁਲਬੁਲੇ ਹੁੰਦੇ ਆ ਵੀ ਯਾਰ ਆਹ ਗਾਣਾ ਹੋ ਜੇ ਨਾ ਆਪਣਾ, ਵੀ ਤੁਹਾਡਾ ਉਹ ਕਿਹੜਾ ਗਾਣਾ ਗਾ ਜਿਹੜਾ ਤੁਹਾਨੂੰ ਸਭ ਤੋਂ ਘੈਂਟ ਲੱਗਦਾ?
ਹਾਂਜੀ ਨਾ ਸਾਰੇ ਘੈਂਟ ਆ ਜੀ ਗਾਣੇ ਤਾਂ, ਹੁਣ ਲਿਖਾਰੀ ਨੂੰ ਤਾਂ ਸਾਰੇ ਇੱਕੋ ਜਿਹੇ ਲੱਗਦੇ ਆ।
ਅੱਛਾ, ਵੀ ਮਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ ਆ, ਭਾਵੇਂ ਕੋਈ ਮਾੜਾ ਚੰਗਾ ਨਾ।
ਹਾਂ, ਮਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ ਆ। ਹਾਂ ਹਾਂਜੀ ਹਾਂ।
ਠੀਕ ਆ, ਵੀ ਨਹੀਂ ਫੇਰ ਵੀ ਮਨ ਦੇ ਵਿੱਚ ਹੁੰਦਾ ਯਾਰ ਵੀ ਮੈਨੂੰ ਆਹ ਰਿਕਾਰਡ ਹੋ ਜੇ।
ਨਹੀਂ ਨਹੀਂ ਬਈ ਆਏ ਆ ਜੀ, ਹੁਣ ਇਹਦਾ ਦੇਖੋ, ਹੁਣ ਰਿਕਾਰਡਿੰਗ ਤਾਂ ਇਹ ਅੱਜ ਕੱਲ੍ਹ ਵੀਡੀਓ ਬਣਦੀਆਂ, ਮਹਿੰਗੇ ਕੰਮ ਹੋ ਗਏ, 20-20 ਲੱਖ ਵਾਲੇ ਕੰਮ ਆ, ਉਹ ਆਪਾਂ ਤੋਂ ਗਰੀਬ ਬੰਦੇ ਆ, ਉਹ ਤੋਂ ਆਪਾਂ ਤੋਂ ਨਹੀਂ ਹੁੰਦੇ ਨਾ, ਇਸੇ ਕਰਕੇ ਆਪਣਾ ਗਾਣਾ ਨਹੀਂ ਚੱਲ ਰਿਹਾ ਕੋਈ ਹੈ।
ਅੱਛਾ, ਮਹਿੰਗੇ ਕੰਮ ਹੋ ਗਏ, ਬਿਲਕੁਲ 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 ਨਹੀਂ ਹੁੰਦੇ, ਬਿਲਕੁਲ ਬਿਲਕੁਲ। ਤੇ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ ਨਾ, ਤੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਸਾਰੇ ਮੇਰੇ ਚੈਨਲ ਤੇ ਜਿੰਨੇ ਵੀ ਭੈਣ ਭਰਾ ਜੁੜੇ ਹੋ, ਤੇ ਬਾਈ ਦਾ ਗਾਣਾ ਜ਼ਰੂਰ ਕਰਾਓ ਯਾਰ। ਕੋਈ ਬਾਈ ਕਹਿੰਦਾ ਇਹ ਨਹੀਂ ਹੈਗਾ ਨਾ ਵੀ ਮੈਨੂੰ ਪੈਸੇ ਭੇਜੋ, ਠੀਕ ਆ, ਪਰ ਜੇ ਕੋਈ ਗੀਤ ਕਰਾ ਸਕਦਾ ਨਾ, ਕੋਈ ਮਿਊਜ਼ਿਕ ਵਾਲਾ ਭਰਾ ਹੈਗਾ ਤਾਂ ਬਾਈ ਦਾ ਗੀਤ ਕਰਾ ਲਓ, ਜੇ ਕੋਈ ਸਟੂਡੀਓ ਦਾ ਕੰਮ ਕਰਦਾ ਹਨਾ। ਤੇ ਚਲੋ ਬਾਈ ਦਾ ਸ਼ੌਂਕ ਆ ਜਿਹੜਾ ਸੁਪਨਾ ਬਾਈ ਪੂਰਾ ਹੋ ਜੂ ਹਨਾ।
ਹਾਂਜੀ ਹਾਂ।
ਵੀਡੀਓ ਵਾਲਾ ਗੀਤ ਕਰਾ ਦੇ ਬਾਈ ਦਾ ਕੋਈ ਵੀ ਭਰਾ, ਤਾਂ ਬਾਈ ਅਸੀਂ ਦਿਲੋਂ ਧੰਨਵਾਦ ਕਰਾਂਗੇ ਬਾਈ ਹਨਾ।
ਹਾਂਜੀ ਹਾਂ।
ਹਨਾ, ਤੇ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਦੋਸਤਾਂ ਮਿੱਤਰਾਂ ਨੂੰ ਜਿੰਨੇ ਤੁਹਾਨੂੰ ਦੇਖਣਗੇ ਚੈਨਲ ਤੇ?
ਬਸ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਆਪਾਂ ਨੂੰ ਆਪਣਾ ਚੈਨਲ ਆ ਅਨਪੜ੍ਹ 45 YouTube ਦਾ।
ਅੱਛਾ, YouTube ਵਾਲਾ ਤੇ Facebook ਤੇ ਵੀ ਬਣਿਆ ਆਪਣਾ?
ਹਾਂਜੀ, ਫੇਸਬੁੱਕ ਤੇ ਜਗਸੀਰ ਅਨਪੜ੍ਹ ਆ ਜੀ ਆਪਣਾ,
ਅੱਛਾ, ਤੇ ਆਪਣਾ Instagram ਤੇ?
ਉਹ ਤੇ ਅਨਪੜ੍ਹ 45 ਆ ਉਹ।
ਅੱਛਾ, ਅਨਪੜ੍ਹ 45।
ਹਾਂਜੀ
ਤੇ ਅਨਪੜ੍ਹ 45 ਦੇ ਨਾਂ ਤੇ ਬਾਈ ਦਾ ਚੈਨਲ ਬਣਿਆ ਬਾਈ, ਤੇ ਸਾਰੇ ਵੀਰ ਬਣ ਕੇ ਸਪੋਰਟ ਜ਼ਰੂਰ ਕਰਿਓ। ਛੇਕੜ ਨੂੰ ਬਾਈ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਜਿਹੜਾ ਬੰਦਾ ਘੈਂਟ ਆ ਬਾਈ ਹਨਾ, ਯਾਰਾਂ ਦਾ ਯਾਰ ਆ। ਤੇ ਬਾਕੀ ਆਪਾਂ ਕਦੇ ਫੇਰ ਮਿਲਦੇ ਆ ਬਾਈ ਨਾਲ। ਤੇ ਹੋਰ ਬਾਈ ਜੀ ਕੁਝ ਸੁਣਾਉਣਾ ਚਾਹੁੰਦੇ ਹੋ, ਸੁਣਾ ਲਓ ਦਰਸ਼ਕਾਂ ਨੂੰ।
ਬਸ ਜੀ, ਇੱਕ ਆਪਾਂ ਨੂੰ ਵੀਡੀਓ ਮੈਂ ਚੜ੍ਹਾ ਤਾਂ ਲੈਣਾ YouTube ਤੇ, ਆਪਾਂ ਨੂੰ ਥੱਲੇ ਲਿਖਣਾ ਨਹੀਂ ਆਉਂਦਾ ਉਹਦੇ ਕੁਛ, ਵੀ ਆਪ ਹੀ ਕਮੈਂਟ ਕਰਦਿਆ ਕਰਨ ਬਸ, ਕਿ ਨਹੀਂ?
ਅੱਛਾ ਅੱਛਾ, ਓਕੇ। ਹਾਂ, ਤੇ ਬਾਈ ਕਹਿੰਦਾ ਵੀ ਜਦੋਂ ਤੁਸੀਂ ਕਮੈਂਟ ਲਿਖਦੇ ਹੋ ਵੀ ਬਹੁਤ ਵਧੀਆ, ਵੀ ਫੱਟੇ ਚੱਕ ਤੇ ਬਾਈ ਨੇ ਹਨਾ ਨੇਰੀਆਂ ਲਿਆਤੀਆਂ, ਠੀਕ ਹੈ, ਆਪਾਂ ਕਹੀ ਦਿੰਦੇ ਆ ਬਾਈ ਹਨਾ ਵੀ ਬਾਈ ਤੇਰੇ ਨਾਲ ਆ, ਪਰ ਬਾਈ ਕਹਿੰਦਾ ਵੀ ਮੈਨੂੰ ਲਿਖਣਾ ਨਹੀਂ ਆਉਂਦਾ, ਕਹਿੰਦਾ ਵੀ ਜਵਾਬ ਨਹੀਂ ਦਿੱਤਾ ਜਾਂਦਾ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ
ਤੇ ਜਾਂ ਤਾਂ ਬਾਈ ਨੂੰ ਤੁਸੀਂ ਫੋਨ ਕਰ ਲਿਆ ਕਰੋ, ਬਾਈ ਦਾ ਨੰਬਰ ਉਹਦੇ ਉੱਤੇ ਹੈਗਾ ਬਾਈ ਹਨਾ ਆਪਣਾ?
ਹਾਂਜੀ ਹਾਂ।
ਹਾਂ, ਉਹਦੇ ਉੱਤੇ ਨੰਬਰ ਹੈਗਾ ਬਾਈ ਦਾ।
ਤੇ ਸੱਚੀ ਬਾਈ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਇਹੋ ਜਿਹੇ ਕਲਾਕਾਰਾਂ ਦਾ ਹਨਾ ਮਤਲਬ ਪੰਜਾਬ ਦੇ ਵਿੱਚ ਲੋੜ ਆ, ਲੋਕ ਤੱਥ ਲਿਖਣ ਵਾਲੇ ਬਹੁਤ ਘੱਟ ਰਹੇ ਕਲਾਕਾਰ, ਕਿਉਂਕਿ ਮੈਂ ਦਾਅਵਾ ਕਰਦਾ ਵੀ ਬਾਈ ਯਾਰ ਘੈਂਟ ਘੈਂਟ ਗੀਤ ਲੈ ਕੇ ਆਊਗਾ ਤੇ ਬਾਈ ਦੀ ਸਪੋਰਟ ਕਰੋ। ਤੇ ਜਿੰਨੇ ਪੇਜਾਂ ਵਾਲੇ ਆ ਭਰਾ ਹਨਾ, ਮਤਲਬ ਮੇਰੇ ਵਾਲੇ ਫੀਲਡ ਦੇ ਵਿੱਚ ਹੈਗੇ ਬੰਦੇ, ਤਾਂ ਸਾਰੇ ਜਣੇ ਬਾਈ ਬਣ ਕੇ ਯਾਰ ਸਾਬੋ ਤਲਵੰਡੀ ਬਾਈ ਰਹਿੰਦਾ। ਤੇ ਕਿੱਥੇ ਮਤਲਬ ਆਪਣਾ ਘਰ ਬਾਰ ਬਾਈ?
ਲੇਲੇ ਰੋਡ ਤੇ ਘਰ ਆ ਜੀ, ਇੱਥੇ ਮੈਂ ਸੀਰੀ ਆ ਭੰਗੋਂ ਦੇ ਆ ਬਾਣੀ ਉਹਨਾਂ ਦਾ ਕੁਛ ਉਧਰ ਆ।
ਅੱਛਾ।
ਰਾਮਾ ਰੋਡ ਤੇ।
ਠੀਕ ਆ, ਮਤਲਬ ਸੀਰੀ ਰਲਦੇ ਹੋ ਬਾਈ?
ਹਾਂਜੀ ਹਾਂ।
ਠੀਕ ਆ, ਸੀਰੀ ਰਲਦੇ ਹੋ। ਦੇਖੋ ਯਾਰ ਹਨਾ, ਵਿਚਾਰਾ ਫੇਰ ਵੀ ਬੰਦਾ ਖੁਸ਼ ਰਹਿੰਦਾ ਯਾਰ। ਅੱਜ ਕੱਲ ਪੈਸੇ ਵਾਲਾ ਬੰਦਾ ਹੋਵੇ ਬਾਈ ਯਾਰ, ਉਹਨੂੰ ਨੀਂਦ ਨਹੀਂ ਆਉਂਦੀ। ਬੰਦਾ ਨਾਲੇ ਮੰਨ ਲਾ ਘਰੋਂ ਗਰੀਬ ਆ, ਫੇਰ ਵੀ ਬੰਦਾ ਚੜ੍ਹਦੀ ਕਲਾ 'ਚ ਰਹਿੰਦਾ, ਤੰਦਰੁਸਤ ਆ, ਵਧੀਆ ਖੁਸ਼ ਰਹਿੰਦਾ ਬਾਈ ਹਨਾ। ਕਦੇ ਐ ਨਹੀਂ ਹੁੰਦਾ ਯਾਰ ਵੀ ਰੱਬਾ ਸਾਨੂੰ ਗਰੀਬੀ ਕਿਉਂ ਦਿੱਤੀ ਹੈ?
ਨਾ ਨਾ, ਕੁਛ ਨਹੀਂ ਹੁੰਦਾ ਇਹ ਤਾਂ ਜੀ।
ਵੀ ਪੂਰਾ ਮਸਤ ਬੰਦੇ ਖੁਸ਼ ਆ ਪੂਰਾ।
ਹਾਂ, ਮਸਤੀ ਆ ਜੀ ਆਪਾਂ ਤਾਂ ਆਪਦੇ ਘਰੇ ਬਸ।
ਅੱਛਾ, ਤੇ ਬਾਈ ਲੱਠਾ ਬੰਦਾ ਪੂਰਾ, ਤੇ ਬਹੁਤ ਵਧੀਆ ਲੱਗਿਆ। ਤੇ ਕਰ ਦਿਓ ਬਾਈ ਵੀਡੀਓ ਸ਼ੇਅਰ। ਧੰਨਵਾਦ।